ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਮਾਡਲ ਟਾਊਨ ਫੇਜ਼ 1 ਦੇ ਵਿੱਚ ਬੀਤੀ ਰਾਤ ਹੋਈ ਵੱਡੀ ਚੋਰੀ, ਜਿਸ ਮਾਮਲੇ ਦੇ ਵਿੱਚ ਪੁਲਿਸ ਨੇ ਆਪਣੀ ਜਾਂਚ ਤੇਜ਼ ਕਰ ਦਿੱਤੀ ਹੈ ਤੇ ਚੋਰਾਂ ਦੇ ਵੱਲੋਂ ਇੱਕ ਘਰ ਦੇ ਵਿੱਚੋਂ 20 ਤੋਲੇ ਸੋਨਾ ਤੇ 50,000 ਦੀ ਨਕਦੀ ਚੋਰੀ ਕੀਤੀ ਗਈ ਸੀ ਤੇ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਪੁਲਿਸ ਸੀਸੀਟੀਵੀ ਫੁਟੇਜ ਖੰਗਾਲ ਰਹੀ ਹੈ। ਥਾਣਾ ਸਿਵਲ ਲਾਈਨ ਦੇ ਐਸਐਚਓ ਹਰਜੋਤ ਸਿੰਘ ਨੇ ਦੱਸਿਆ ਕਿ ਪੁਲਿਸ ਟੀਮਾਂ ਦੇ ਵੱਲੋਂ ਮਾਡਲ ਟਾਊਨ ਫੇਜ਼ 1 ਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਮੁੱਖ ਉਦੇਸ਼ ਚੋਰਾਂ ਦੀ ਪਛਾਣ ਕਰਨਾ ਹੈ ਤੇ ਉਹਨਾਂ ਦੇ ਆਉਣ ਜਾਣ ਵਾਲੇ ਰਸਤਿਆਂ ਦਾ ਪਤਾ ਲਾਉਣਾ ਹੈ। ਆਸ ਹੈ ਕਿ ਇਹਨਾਂ ਕੈਮਰਿਆਂ ਤੋਂ ਅਹਿਮ ਸੁਰਾਗ ਮਿਲੇਗਾ ਤੇ ਪੁਲਿਸ ਨੂੰ ਮਦਦ ਮਿਲੇਗੀ। ਐਸਐਚਓ ਹਰਜੋਤ ਸਿੰਘ ਨੇ ਭਰੋਸਾ ਦਿੱਤਾ ਹੈ ਕਿ ਮਾਮਲੇ ਦੀ ਜਾਂਚ ਜਾਰੀ ਹੈ, ਪੁਲਿਸ ਟੀਮਾਂ ਬਣ ਚੁੱਕੀਆਂ ਨੇ, ਤਫਤੀਸ਼ ਹੋ ਰਹੀ ਹੈ ਤੇ ਜਲਦ ਚੋਰ ਕਾਬੂ ਕਰ ਲਏ ਜਾਣਗੇ। ਹਾਲਾਂਕਿ ਇਸ ਘਟਨਾ ਨੇ ਫਿਰ ਤੋਂ ਸ਼ਹਿਰ ਦੇ ਸੁਰੱਖਿਆ ਪ੍ਰਬੰਧਾਂ ਤੇ ਸਵਾਲ ਖੜੇ ਕੀਤੇ ਨੇ। ਲੋਕਾਂ ਨੇ ਮੰਗ ਕੀਤੀ ਹੈ ਕਿ ਪੁਲਿਸ ਦੇ ਵੱਲੋਂ ਰਾਤ ਨੂੰ ਗਸ਼ਤ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਅਜਿਹੀਆਂ ਵਾਰਦਾਤਾਂ ਤੇ ਠੱਲ ਪੈ ਸਕੇ।
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਮਹੱਲਾ ਤੁਹਾਡਾ?
ਮੇਰਾ ਨਾਮ ਸੁਨੀਲ ਕੁਮਾਰ ਗੁਪਤਾ ਜੀ, ਪਿਤਾ ਦਾ ਨਾਂ ਹੈਗਾ ਸ਼੍ਰੀ ਨੱਥੂ ਰਾਮ ਗੁਪਤਾ।
ਕਿਹੜਾ ਏਰੀਆ ਜੀ?
ਇਹ ਮਾਡਲ ਟਾਊਨ ਫੇਸ 1 ਜੀ।
ਕੀ ਗੱਲ ਹੋਈ ਘਟਨਾ ਵਾਪਰੀ?
ਕੀ ਘਟਨਾ
ਘਟਨਾ ਕੀ ਹੈ ਜੀ, ਰਾਤੀ 12:30 ਵਜੇ ਸੁੱਤੇ ਆ ਜੀ। ਸਵੇਰੇ 2 ਵਜੇ ਮੇਰੇ ਮਦਰ ਉੱਠੇ ਆ। ਮੰਮਾ ਕਹਿੰਦੇ ਵੀ ਸ਼ਾਇਦ ਲਾਈਟ ਜਗ ਰਹੀ ਹੈ ਕਿਤੇ, ਮੈਂ ਜਗਾਈ ਹੋਊਗੀ। ਫਿਰ ਫਿਰ ਸੋ ਗਏ ਉਹ। 3 ਵਜੇ ਮੈਂ ਉੱਠਿਆ, ਜਦੋਂ ਦੇਖਿਆ ਵੀ ਕਮਰਿਆਂ ਦੀ ਲਾਈਟਾਂ ਜਗੀਆਂ ਵੀਆਂ। ਮੈਂ ਭੱਜ ਕੇ ਉੱਠ ਮੰਮੀ ਨੂੰ ਉਠਾਇਆ, ਮੰਮਾ ਉੱਠ ਕੇ ਭੱਜ ਕੇ ਬਾਹਰ ਨੂੰ ਆਏ। ਉਹ ਕਹਿੰਦੇ ਵੀ ਮੈਂ ਤਾਂ ਲੱਗਦਾ ਵੀ ਪਰਸ ਮੇਰਾ ਉੱਧਰ ਪਿਆ। ਪਰਸ ਦੇਖਿਆ, ਪਰਸ ਉੱਥੇ ਹੈ ਨਹੀਂ ਸੀਗਾ ਜੀ। ਫਿਰ ਅਸੀਂ ਪੀਸੀਆਰ ਨੂੰ ਬੁਲਾ ਲਿਆ, ਉਹਨਾਂ ਨੇ ਵੀ ਚੈੱਕ ਕੀਤਾ, ਪਰਸ ਨਹੀਂ ਮਿਲਿਆ ਸਾਨੂੰ। ਪਰਸ 'ਚ ਕਾਫੀ ਕੁਛ ਸੀਗਾ ਜੀ। ਐਕਚੁਅਲੀ ਮੇਰੀ ਭਾਣਜੀ ਦਾ ਵਿਆਹ ਹੁਣੀ ਹੋ ਕੇ ਹਟਿਆ, ਤਾਂ ਗੋਲਡ ਸੀਗਾ, 20 22 ਤੋਲੇ ਗੋਲਡ ਸੀਗਾ, 50,000 ਰੁਪਏ ਕੈਸ਼ ਸੀ, ਕਿਉਂਕਿ ਮੇਰੇ ਘਰ ਕੰਮ ਚੱਲ ਰਿਹਾ, ਮਿਸਤਰੀਆਂ ਨੂੰ ਪੈਸੇ ਦੇਣੇ ਸੀਗੇ ਤੇ ਇੱਕ ਸਮਾਨ ਲਿਆਉਣਾ ਸੀ, ਤਾਂ ਕਰਕੇ ਮੈਂ ਪੈਸੇ ਕਢਾ ਕੇ ਲਿਆਇਆ ਸੀ।
ਕਿੰਨੇ ਕੁ ਵਜੇ ਦੀ ਘਟਨਾ ਦਾ?
ਇਹ ਮੇਰੇ ਹਿਸਾਬ ਨਾਲ ਜੀ 12:30 ਤੋਂ ਲੈ ਕੇ ਜੀ 2 ਵਜੇ ਦੇ ਵਿੱਚ ਵਿੱਚ ਘਟਨਾ ਹੋਈ ਹੈ।
ਤੁਹਾਨੂੰ ਕਿੰਨੇ ਵਜੇ ਪਤਾ ਲੱਗ ਗਿਆ?
ਮੰਮੀ ਨੇ ਮੇਰੇ ਨੇ 2 ਵਜੇ ਦੇਖਿਆ ਸੀ ਵੀ ਲਾਈਟ ਜਗ ਰਹੀ ਹੈ। 3 ਵਜੇ ਮੈਂ ਉੱਠ ਕੇ ਬਾਥਰੂਮ ਕੀਤਾ ਹੈ। ਤਾਂ ਮੈਨੂੰ ਤਾਂ ਕਨਫਰਮ ਹੀ ਹੋ ਗਿਆ ਵੀ ਲਾਈਟਾਂ ਜਗ ਕਿਵੇਂ ਰਹੀਆਂ।
ਕੋਈ ਸ਼ੱਕ ਜਾਂਦਾ ਵੀ ਕੋਈ?
ਸ਼ੱਕ ਹੈ ਵੀ ਕੱਲ ਕਬਾੜੀਏ ਆਏ ਸੀ ਜੀ, ਮੇਰੇ ਕੋਲ ਸਮਾਨ ਸਮੂਨ ਲੈ ਕੇ ਗਏ ਆ ਲੋਹੇ ਦਾ, ਪੰਜ ਛੇ ਮੁੰਡੇ ਆਏ ਸੀਗੇ। ਉਹਨਾਂ ਤੇ ਮੈਨੂੰ ਜ਼ਿਆਦਾ ਸ਼ੱਕ ਹੈ, ਕਿਉਂਕਿ ਮੇਰੇ ਘਰੇ ਸਾਲ ਹੋ ਗਿਆ ਕੰਮ ਚੱਲਦੇ ਨੂੰ, ਐਦਾਂ ਦੀ ਕੋਈ ਘਟਨਾ ਹੋਈ ਨਹੀਂ।
ਕੋਈ ਸੀਸੀਟੀਵੀ ਵਗੈਰਾ ਲੱਗੇ ਸੀ ਆਪਣੇ ਕੈਮਰੇ?
ਨਹੀਂ ਜੀ।
ਤੇ ਹੁਣ ਪੁਲਿਸ ਆਸ-ਪਾਸ ਦੇਖ ਰਹੀ ਹੈ ਸੀਸੀਟੀਵੀ?
ਹਾਂਜੀ ਹਾਂ, ਪੁਲਿਸ ਵਾਲੇ ਆਏ ਆ ਜੀ, ਸਵੇਰੇ ਵੀ ਆਏ ਸੀ ਪੀਸੀਆਰ ਵਾਲੇ, ਦੋ ਹੁਣ ਆਏ ਆ ਜੀ। ਇੱਕ ਤਾਂ ਮੇਰੇ ਕੱਲ ਪ੍ਰੀਤਮ ਸਿੰਘ ਆਏ ਆ, ਉਹ ਦੇਖ ਰਹੇ ਆ ਕੈਮਰੇ, ਆਸੇ ਪਾਸੇ ਦੇਖਦੇ ਆ ਕਿੰਨਾ ਕੋਲੇ ਹੈਗੇ।
ਨਾਮ ਹੈ ਤੇ ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ।
ਇੱਕ ਮਾਡਲ ਟਾਊਨ 'ਚ ਇੱਕ ਚੋਰੀ ਹੋਈ ਹੈ, ਕੀ ਮਾਮਲਾ?
ਹਾਂਜੀ, ਇਹ ਸਾਨੂੰ ਇੱਕ ਕੰਪਲੇਂਟ ਆਈ ਸੀ ਅੱਜ ਸਵੇਰ ਐਲਆਈਜੀ ਕੁਆਟਰ ਹੈ ਵਿਕਾਸ ਕੁਮਾਰ ਜੀ ਵੱਲੋਂ ਵੀ ਸਾਡੇ ਘਰ ਵਿੱਚ ਚੋਰੀ ਹੋਈ ਹੈ। ਉਹ ਮੌਕੇ ਤੇ ਸਾਡੇ ਡਿਊਟੀ ਅਫਸਰ ਤੇ ਪੀਸੀਆਰ ਪਾਰਟੀ ਵੱਲੋਂ ਜਿਹੜਾ ਜਾ ਕੇ ਮੌਕਾ ਦੇਖਿਆ ਗਿਆ ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਸਾਡੇ ਜਿਹੜਾ ਕੋਈ ਸੋਨੇ ਦੇ ਗਹਿਣੇ ਤੇ ਕੁਝ ਕੈਸ਼ ਜਿਹੜਾ ਚੋਰੀ ਹੋਇਆ, ਜਿਸ ਤੇ ਜਿਹੜਾ ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਜਿਹੜਾ ਪਹੁੰਚ ਕੇ ਜਿਹੜੀ ਹੈਗੀ ਸਾਰੀ ਛਾਣਬੀਨ ਕਰ ਰਹੀ ਹੈ ਤੇ ਇਹਦੇ ਅਸੀਂ ਜਿਹੜੇ ਸਟੇਟਮੈਂਟ ਜਿਹੜੀ ਆ ਉਹਨਾਂ ਦੀ ਰਿਕਾਰਡ ਕਰਕੇ ਤੇ FIR register ਕਰ ਰਹੇ ਹਾਂ ਤੇ ਜਿਹੜੀਆਂ ਸਾਡੀਆਂ ਟੀਮਾਂ ਇਹ ਤੇ ਜਿਹੜੀਆਂ CCTV ਤੇ ਕੰਮ ਕਰ ਰਹੀਆਂ।
ਇੱਕ ਉਹ ਕਬਾੜੀਆਂ ਦੀ ਗੱਲ ਕਰ ਰਹੇ ਸੀ ਵੀ ਕਬਾੜੀਏ ਆਏ ਸੀ, ਉਹਨਾਂ ਦੇ ਸ਼ੰਕਾ ਜਤਾ ਰਹੇ।
ਹਾਂਜੀ, ਇਹ ਕਹਿੰਦੇ ਸੀ ਕਿਉਂਕਿ ਇਹ ਕੰਮ ਇਹਨਾਂ ਦੇ ਘਰੇ ਕੰਸਟਰਕਸ਼ਨ ਦਾ, ਇਹਨਾਂ ਨੇ ਰੈਨੋਵੇਸ਼ਨ ਦਾ ਕੰਮ ਚਲਾਇਆ ਹੋਇਆ ਤੇ ਕੱਲ ਇਹਨਾਂ ਨੇ ਕੋਈ ਕਬਾੜ ਦਾ ਜਿਹੜਾ ਸਮਾਨ ਚੁਕਾਇਆ ਸੀ ਬੰਦਿਆਂ ਨੂੰ, ਕੋਈ ਪਿਕਅਪ ਤੇ ਆਏ ਸੀਗੇ। ਅਸੀਂ ਸਾਰੇ ਐਂਗਲਾਂ ਤੇ ਜਿਹੜਾ ਜੋ ਵੀ ਇਨਫੋਰਮੇਸ਼ਨ ਸਾਨੂੰ ਆਸੇ-ਪਾਸਿਓਂ ਹਿਊਮਨ ਇੰਟੈਲੀਜੈਂਸ ਤੋਂ ਤੇ CCTV footage ਤੋਂ ਕਲੈਕਟ ਹੋ ਰਹੀ ਹੈ, ਉਹ ਤੇ ਵਰਕ ਕਰਕੇ ਅਸੀਂ ਜਲਦੀ ਇਹਨੂੰ ਟਰੇਸ ਕਰ ਲਾਂਗੇ।
ਕਿੰਨਾ ਕੁ ਸੋਨਾ ਸੀ ਜਾਂ ਕੈਸ਼ ਕਿੰਨਾ ਕੁ ਸੀ?
ਉਹ ਹਜੇ ਜਿਹੜਾ ਚੈੱਕ ਕਰਕੇ ਪ੍ਰੋਪਰ ਦੱਸ ਰਹੇ ਆ ਵੀ ਜਿਹੜਾ ਸਾਡਾ ਕਿੰਨਾ ਸੀਗਾ ਕੈਸ਼, ਕਰੀਬ ਕਹਿ ਰਹੇ ਵੀ 30-40 ਹਜ਼ਾਰ ਰੁਪਏ ਸੀ।